ਕਹਿੰਦੇ ਸਰਦਾਰ, ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ।
ਮੈਂ ਜਾਣਾ ਦਫ਼ਤਰ।
ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ।
ਕਰੋ।
ਯਾਰ, ਪਾਗਲ ਹੋ ਗਏ ਆ?
ਫੜਿਆ ਆਪਾਂ ਅੱਗੇ ਮੇਰੀ ਸੁਣੋ, ਆਪਾਂ
ਤੁਹਾਡਾ ਦਿਮਾਗ ਖਰਾਬ ਹੋ ਗਿਆ। ਇਹ ਸਰਦਾਰ ਬਹਾਦਰ ਕਹਿੰਦੇ ਸਰਦਾਰ, ਮੈਂ ਆਪਣੇ ਗੁਰੂ ਦੇ ਘਰ 'ਚ ਨਹੀਂ ਵੜ ਸਕਦਾ।
ਚੱਲਦੇ ਆ। ਮੈਂ ਜਾਣਾ ਦਫ਼ਤਰ, ਦਫ਼ਤਰ ਬੈਠਨੇ ਆਪਾਂ, ਆਪ ਬੈਠਨੇ
ਮੱਥਾ ਟੇਕਣ ਤੋਂ ਕੀ? ਮੈਂ ਆਪਣੇ ਗੁਰੂ ਘਰ ਦੇ ਸਰਦਾਰ ਵਾਸਤੇ ਆ ਮਤਾ ਦੇਣਾ, ਮਤਾ ਬੋਲ ਕੇ ਆ ਤੁਹਾਨੂੰ ਬਣਾਉਣਾ ਉੱਥੇ।
ਕਰੋ। ਦੇ ਅੱਗੇ ਨਹੀਂ, ਅੱਗੇ ਨਹੀਂ ਆਪਾਂ ਫੜੇ, ਆਪਾਂ ਨਹੀਂ ਅੱਗੇ ਨਹੀਂ ਫੜੇ, ਅੱਗੇ ਨਹੀਂ ਮਤੇ ਫੜੇ ਆਪਾਂ।
ਯਾਰ, ਪਾਗਲ ਹੋ ਗਏ ਆ?
ਅੱਗੇ ਮੇਰੀ ਸੁਣੋ, ਆਪਾਂ ਪਹਿਲੀ ਵਾਰ ਫੜਿਆ, ਅੱਗੇ ਨਹੀਂ ਫੜੇ।
ਤੁਹਾਡਾ ਦਿਮਾਗ ਖਰਾਬ ਹੋ ਗਿਆ।
ਤੇ ਤੁਹਾਡੀ ਜੋ ਹੁਕਮ ਹੋਇਆ, ਜੋ ਤੁਹਾਡਾ ਹੁਕਮ ਹੋਇਆ, ਆਪਾਂ ਟਾਲਿਆ, ਆਪਾਂ ਟਾਲਿਆ।
ਫਿਰ ਰੋਕਿਆ ਕਿਉਂ ਹੈ? ਰੋਕਿਆ ਕਿਉਂ ਅੰਦਰ ਆਉਣ ਤੋਂ?
ਇਹ ਮੈਮੋਰੰਡਮ ਦੇ ਦਿਓ ਤੇ ਤੁਸੀਂ ਮੇਰੇ ਨਾਲ ਆ ਜਾਓ, ਚਾਹ ਪੀਣੇ ਆਪਾਂ।
ਆ ਜਾਓ, ਉੱਥੇ ਚੱਲਦੇ ਆ।
ਆਪਾਂ ਚਾਹ ਪੀਣੇ ਆ, ਮੈਮੋਰੰਡਮ ਦੇ ਦਿਓ।
ਇਹ ਮੇਰੇ ਸਾਹਮਣੇ ਕਿਉਂ ਖੜੇ ਆ?
ਨਹੀਂ ਕਰਦੇ, ਹੀ ਖੜਦਾ ਮੈਂ ਆ ਗਿਆ, ਤੁਸੀਂ ਸਮਝਿਆ ਕਰੋ, ਪ੍ਰਤਾਪ ਸਿੰਘ ਆ ਗਿਆ।
ਮੈਂ ਕਿਸੇ ਕੋਲ ਲੈਣਾ, ਮੈਂ
ਅਸੀਂ ਲੈਣ ਆਏ ਆ।
ਬਾਬਾ ਜੀ, ਮੇਰੇ ਚਰਨਾਂ 'ਚ, ਮੇਰੇ ਸਰੀਰ 'ਚ ਕੋਈ ਨੁਕਸ ਹੈ ਜਿਹੜਾ ਗੁਰੂ ਕੇ ਘਰ 'ਚ ਨਹੀਂ ਵੜ ਸਕਦਾ?
ਨਹੀਂ, ਉਹ ਸਾਡਾ ਸਿਰ ਚਰਨਾਂ ਹੀ ਚੁੱਕਦਾ ਹੈ।
ਗੁਰੂ ਘਰ ਰੋਕਿਆ ਮੈਮੋਰੰਡਮ ਲੈਣ
ਆਹ ਦੇਖੋ, ਚਲੋ ਫਿਰ, ਚਲੋ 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 ਚਲੋ।
ਮੈਮੋਰੰਡਮ ਇੱਥੇ ਲਵਾਂਗੇ।
ਮੈਮੋਰੰਡਮ ਉੱਥੇ ਦੇਵਾਂਗੇ, ਗੁਰੂ ਘਰ 'ਚ ਦੇਵਾਂਗੇ।
ਮੈਮੋਰੰਡਮ ਦੇ ਦਿਓ, ਤੁਸੀਂ ਮੇਰੇ ਨਾਲ ਆ ਜਾਓ, ਤੁਸੀਂ ਦੋ ਜਣੇ ਨਹੀਂ ਦੇ ਸੰਧੂ ਸਾਹਿਬ ਇੱਥੇ ਦੇ ਦਿਓ।
ਮੈਂ ਤੇਜਾ ਸਿੰਘ ਸਮੁੰਦਰੀ ਦੇ ਹਾਊਸ ਤੇ ਉੱਥੇ ਗੇਟ ਤੇ ਅਸੀਂ ਦੇ ਦੇਣਾ।
ਜਦੋਂ ਅਸੀਂ ਤੁਹਾਡੇ ਕੋਲ ਲੈਣ ਆ ਗਏ, ਤੁਹਾਡੇ ਨਾਲ ਹਰ ਵਾਰੀ ਤੁਹਾਡੇ ਨਾਲ
ਨਾ, ਇਹ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਅਸੀਂ ਕੋਈ ਮਾੜੇ ਆ?
ਤੁਹਾਡੇ ਕੋਲ ਅਸੀਂ
ਮੇਰੀ ਗੱਲ ਪ੍ਰਤਾਪ ਸਿੰਘ ਸੁਣ ਲਓ।
ਸੰਧੂ ਸਾਹਿਬ, ਉਹ ਸਿਰ ਮੱਥੇ ਆ, ਸਿਰ ਮੱਥੇ ਆ, ਕੀ ਕਰਦੇ ਹੁੰਦੇ ਜੇ?
ਹਾਂ, ਆਹ ਕਾਗਜ਼ ਦੇਣਾ ਤੁਹਾਨੂੰ, ਮੈਂ ਉੱਥੇ ਆ ਕੇ ਦਊਂਗਾ।
ਉੱਤੇ ਮੈਂ ਹੁਣੇ ਲੈ ਜਾਣਾ ਹੈ। ਮੈਂ ਇਜਲਾਸ ਦੇ ਵਿੱਚ ਲੈ ਜਾਣਾ ਹੈ। ਮੈਂ ਆਪ ਖੁਦ ਲੈ ਜਾਣਾ ਹੈ।
ਫਿਰ ਉੱਥੇ ਅਸੀਂ ਆ ਕੇ ਦੇ ਦਿੰਦੇ ਆ।
ਮੈਂ ਦਾਰ ਜੀ, ਮੈਂ
ਅਸੀਂ ਕੋਈ ਹੱਲਾ ਮਾਰਾਂਗੇ?
ਤੁਸੀਂ ਮੇਰੇ ਦਫ਼ਤਰ ਬੈਠੋ, ਮੈਂ ਚਾਹ ਪਾਣੀ ਪਿਆਉਂਗਾ, ਸਿਰ ਚੁੱਕਦਾ ਨਾ ਆਪਾਂ ਨਾ ਕਰੀਏ ਨਾ, ਆਪਾਂ ਸਾਡਾ ਪਰਿਵਾਰ ਹੋ ਤੁਸੀਂ, ਤੁਸੀਂ ਨਾ
ਅਸੀਂ ਕੋਈ ਉੱਥੇ ਤੁਹਾਡੇ ਉੱਤੇ ਹਮਲਾ ਕਰਨਾ ਹੈ? ਪੰਜ ਅਸੀਂ ਬੰਦੇ ਮੈਮੋਰੈਂਡਮ ਲੈ ਕੇ ਆਏ ਆ।
ਅਸੀਂ ਤਾਂ ਅੱਗੇ ਤੁਹਾਡੇ ਤੁਸੀਂ ਅੱਜ ਪਹਿਲੀ ਵਾਰ ਹਰ ਵਾਰੀ ਆ ਕੇ
ਆਪਾਂ ਹਰ ਵਾਰੀ ਕੋਆਪਰੇਟ ਕਰਦੇ ਹਾਂ। ਜੋ ਤੁਹਾਡਾ ਹੁਕਮ ਹੁੰਦਾ, ਮੈਂ ਸਿਰ ਮੱਥੇ ਪ੍ਰਤਾਪ ਸਿੰਘ, ਅਸੀਂ ਟਾਲ ਦੇਣੀ ਹੈ।
ਫਿਰ ਚਲੋ ਚਲੋ।
ਅੱਜ ਜਿਹੜਾ
ਅਸੀਂ ਦੋ ਬੰਦੇ ਤੇ ਹੋ ਜਾਣਾ।
ਲੈ ਲਿਓ, ਬਾਹਰਲੇ ਗੇਟ ਤੇ ਲੈ ਲਿਓ।
ਇਹ ਵੀ ਗੇਟ ਹੀ ਆ।
ਜਿੱਦ ਕਰਦੇ ਜੇ ਤੁਸੀਂ।
ਨਹੀਂ, ਇਸ 'ਚ ਮਤਲਬ ਪ੍ਰਤਾਪ ਸਿੰਘ ਜੀ, ਇਸ 'ਚ ਤੁਹਾਡੀ ਕੀ ਜਿੱਦ ਹੈ?
ਤੇ ਨਾਰਾ ਨੂਰਾ ਨਾ ਲਾਇਓ ਫਿਰ।
ਕੀ ਜਿੱਦ ਹੈ ਸਾਡੇ 'ਚ? ਸਾਡੇ ਸਾਰੇ ਇਹ ਮਰੀਜ਼ ਵਰਗੇ ਬੰਦੇ ਆ, ਅਸੀਂ ਕਿਹੜਾ ਹੱਲਾ ਪਾ ਕੇ ਤੁਹਾਡੇ ਹਾਊਸ ਨੂੰ ਕੈਪਚਰ ਕਰ ਲੈਣਾ ਹੈ?
ਸਾਡਾ ਇੱਜ਼ਤ ਐਵੇਂ ਡਰੀ ਜਾ। ਇਹਨਾਂ ਨੂੰ ਸਮਝਾਓ ਵੀ ਗੇਟ ਤੇ ਕਰ ਲਓ।